ਵੱਡੀ ਸਰੀ।
ਓਏ ਕੰਮ ਛੱਡ ਦੇ।
ਲਓ ਕਹਿੰਦੇ ਮੁੰਡੇ ਨੇ ਵੱਡੇ ਵੱਡੇ ਰੇਡਰ ਨੂੰ ਢੱਕ ਪਾਈ ਹੈ ਕਿਤੇ ਮੁੰਡੇ ਨੇ।
ਓਏ ਆਊਟ ਹੋ ਗਿਆ, ਆਊਟ ਹੋ ਗਿਆ
ਐ ਨੀ ਗੱਲਾਂ ਚੱਲਦੀ ਕਬੱਡੀ ਦੇ ਵਧੀਆ। ਔਰ ਲੱਗੂ ਜ਼ੋਰ ਕਬੱਡੀ ਦਾ ਕਿ ਹੌਸਲਾ ਕਰਕੇ ਕਿਸੇ ਕਿਸੇ ਨੂੰ ਪੰਜਾਬੀਆਂ ਦਾ ਬਣਦਾ ਨਹੀਂ ਚਾਰ ਖੇਡ ਕਬੱਡੀ ਦਾ। ਲੈ ਵੀ ਮੁੰਡਾ ਕਹਿੰਦੇ ਕੌਣ ਪਾਵੇਗਾ ਕਿ ਰੱਖ ਦੇ ਰਹਿਣੀ ਆ ਵੀ ਛੱਡੀ ਆ ਕਿਹੜੇ ਵਿੱਚੋਂ। ਆਹ ਮੁੰਡਾ ਵੀ ਕਹਿੰਦੇ ਵੱਟ ਵੱਟ ਕੇ ਕਬੱਡੀਆਂ ਪਾਉਂਦਾ। ਲੈ ਵੀ ਜੱਫਾ ਲਾਉਣਾ ਪੈਣਾ ਜੇ ਰੱਖ ਦੇ ਛੱਡਿਆ। ਉਹ ਕਿਹੜੇ ਪਿੰਡ ਦਾ ਵੀ ਕਿਹੜੇ ਪਿੰਡ ਦਾ ਤੇਲ ਚੋਇਆ ਹੋਇਆ। ਉਹ ਮੁੰਡੇ ਪੱਟਾਂ ਦੇ ਥਾਪੀਆਂ ਮਾਰ ਰਿਹਾ। ਉਹ ਮੇਲਾ ਜਿੱਤਣਾ ਦੇ ਰੱਖ ਦੇ ਪੜਾਕੇ ਪੈਣਗੇ। ਲੱਗੂ ਕਬੱਡੀ ਦਾ ਜ਼ੋਰ। ਬੱਲੇ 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 ਬੱਲੇ।
ਕਿਆ ਯਾਰ।
ਉਹ ਕਹਿੰਦੇ ਮੁੰਡੇ ਨੇ ਤਾੜੀ ਨਹੀਂ ਮਾਰੀ, ਮੁੰਡੇ ਨੇ ਤਾੜਾ ਮਾਰਿਆ ਕਿਤੇ ਮੁੰਡੇ ਨੇ। ਐ ਨੀ ਮੁੰਡੇ ਦੇ ਥਾਪੀ ਨਹੀਂ, ਐ ਥਾਪੀ ਮਾਰੀ ਕਿਤੇ ਪੱਟਾਂ ਦੇ ਜ਼ੋਰ ਲਾ ਕੇ ਮਾਰੀ ਕਿਤੇ ਮੁੰਡੇ ਨੇ। ਜਿਵੇਂ ਸਿੱਧੂ ਮੂਸੇਵਾਲੇ ਦੀ ਥਾਪੀ ਮਾਰੀ ਕਿਤੇ ਮੁੰਡੇ ਦੇ। ਆਹ ਪਟਿਆਲੇ ਵਾਲਾ ਇਹ ਜੱਸਾ ਹੈ ਕਹਿੰਦੇ ਸਮਾਣੇ ਵਾਲਾ, ਜ਼ਿਲ੍ਹਾ ਫਤਿਹਗੜ੍ਹ ਦੇ ਜ਼ਿਲ੍ਹੇ ਪਟਿਆਲੇ ਲਾਗੇ ਚੱਲ ਕੇ ਆਇਆ। ਉਹ ਪੜਾਵਾ ਵਾਲਿਆ ਜੱਫਾ ਹੈਗੀ ਲੱਗਿਆ ਨੀ, ਹਜੇ ਟੱਚ ਨਹੀਂ ਲੱਗਿਆ, ਹਜੇ ਪਾ ਲਾਉਣਾ ਪੈਣਾ। ਲੱਗੂ ਜ਼ੋਰ। ਉਹ ਕਬੱਡੀ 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 ਕਬੱਡੀ। ਬੱਲੇ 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 ਬੱਲੇ।
ਚੱਲ ਦੂਰ।
ਉਹ ਕਬੱਡੀ ਦਾ ਮੇਲਾ ਵਧੀਆ ਲੱਗਾ, ਤਾੜੀ ਤੂੜੀ ਮਾਰਦੇ ਖੁੱਲ ਕੇ। ਉਹ ਤਾੜੀ ਵੀ ਵੱਜੀ ਆ ਤਾਂ ਤਾੜਾ ਵੱਜਣਾ ਕਦੇ ਮੁੰਡੇ ਨੇ ਕਹਿਣਾ, ਲੋਕਾਂ ਨੇ ਆਪ ਕਹਿਣਾ, ਕਹਿੰਦੇ ਮੇਰੀ ਮਾਂ ਨੇ ਕਹਿਣਾ।